ਵਿੱਚੇ ਰੱਖੜੀਆਂ ਵੀ ਬੰਨ੍ਹੀ ਜਾਣੀਆਂ ਨੇ, ਵਿੱਚੇ ਇਹ ਵੀ ਪੜ੍ਹੀ ਜਾਣਾ ਹੈ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਤੇ ਵਿੱਚੇ ਆਪਣੇ ਭਰਾ ਤੇ ਵੀ ਟੇਕ ਲਾ ਲੈਣੀ ਵੀ ਨਹੀਂ, ਮੇਰੀ ਰੱਖਿਆ ਤਾਂ ਮੇਰਾ ਭਰਾ ਹੀ ਕਰੂਗਾ। ਫਿਰ ਪਰਮਾਤਮਾ ਤੇ ਕਾਹਦੀ ਟੇਕ ਰੱਖੀ ਹੈ? ਸਤਿਗੁਰੂ ਤਾਂ ਆਖਦੇ ਨੇ, ਜਿਸ ਮਾਨੁਖ ਪੈ ਕਰੋ ਬੇਨਤੀ, ਸੋ ਆਪਣੇ ਦੁੱਖ ਭਰਿਆ, ਪਾਰ ਬ੍ਰਹਮ ਜਿਨ ਹਿਰਦੈ ਅਰਾਧਿਆ, ਤਿਨ ਭਉ ਸਾਗਰ ਤਰਿਆ। ਜਿਹੜੇ ਬੰਦਿਆਂ ਦੇ ਅੱਗੇ ਤੂੰ ਤਰਲੇ ਕਰਦਾ, ਉਹ ਤੇ ਆਪ ਆਪਣੇ ਦੁੱਖਾਂ ਦਾ ਬੰਨ੍ਹਿਆ ਹੋਇਆ ਹੈ। ਪਰਮਾਤਮਾ ਦੀ ਬੰਦਗੀ ਕਰਨੀ ਸੀ। ਔਰ ਵੈਸੇ ਵੀ ਅੱਜ ਕੱਲ੍ਹ ਕੋਈ ਭੈਣ ਨਹੀਂ ਕਹਿੰਦੀ ਵੀ ਭਰਾਵਾ ਮੇਰੀ ਰੱਖਿਆ ਕਰੀਂ। ਅੱਜ ਕੱਲ੍ਹ ਭੈਣ ਕਹਿੰਦੀ ਹੈ, ਮੈਂ ਰੱਖੜੀ ਬੰਨ੍ਹਣ ਲੱਗੀ ਹਾਂ, ਇਹ ਮੈਂ ਘੱਟੋ ਘੱਟ 100 ਦੀ ਲਿਆਂਦੀ ਹੈ, ਚੱਜ ਦਾ ਤੋਹਫਾ ਦੇ ਦੀਂ। ਗੱਲ ਤਾਂ ਵਪਾਰ ਦੀ ਹੋ ਰਹੀ ਹੈ ਨਾ ਸਕੇ ਭਰਾ ਨਾਲ ਵੀ। ਜਿਹੜੀਆਂ ਵਿਆਹੀਆਂ ਨੇ ਉਹ ਮਹਿੰਗਾ ਤੋਹਫਾ ਮੰਗੀ ਜਾਂਦੀਆਂ ਨੇ, ਵੀਰੇ ਐਤਕੀਂ ਏਸੀ ਓ ਦਵਾ ਦੇ, ਵੀਰੇ ਐਤਕੀਂ ਆਪਣੇ ਜੀਜੇ ਨੂੰ ਮੋਟਰਸਾਈਕਲ ਹੀ ਦਵਾ ਦੇ, ਵੀਰਿਆ ਆ ਤੇਰੇ ਜੀਜੇ ਨੇ ਚੈਨੀ ਮੈਨੂੰ ਪਵਾਤੀ, ਪੈਂਡੈਂਟ ਤੂੰ ਬਣਵਾ ਦੇ ਸੋਨੇ ਦਾ। ਖੇਡਾਂ ਤਾਂ ਚੱਲ ਰਹੀਆਂ ਨੇ, ਇਹ 'ਚ ਸ਼ਰਧਾ ਵਾਲੀ ਕਿਹੜੀ ਗੱਲ ਹੈ? ਗੁਰਦੁਆਰੇ ਆ ਕੇ ਵੀ ਆਪਾਂ ਆਹ ਜਿਹੜੀ ਗਰਿੱਲ ਲੱਗੀ ਹੈ, ਇਹਨੂੰ ਵੀ ਆ ਕੇ ਅਸੀਂ ਮੋਲੀਆਂ ਧਾਗੇ ਬੰਨ੍ਹ ਬੰਨ੍ਹ ਕੇ, ਰੱਖੜੀਆਂ ਬੰਨ੍ਹ ਕੇ, ਇੱਥੇ ਮਹਾਰਾਜ ਦਾ ਸਰੂਪ ਜਿਹੜੀ ਪਾਵਨ ਪਾਲਕੀ ਤੇ ਸੁਭਾਜਮਾਨ ਹੈ, ਇੱਥੇ ਵੀ ਰੱਖੜੀਆਂ ਬੰਨ੍ਹ ਬੰਨ੍ਹ ਕੇ ਤੇ ਅਸੀਂ ਇੱਥੇ ਵੀ ਮੰਗਣ ਹੀ ਆਏ ਹਾਂ। ਹੋਰ ਕੁਝ ਨਹੀਂ ਗਾ, ਉੱਦਾਂ ਹੀ ਮੰਗ ਲਓ। ਉੱਦਾਂ ਕਿਹੜਾ ਭਰਾ ਦੇਣ ਤੋਂ ਮੁੱਕਰ ਜਾਣਗੇ ਜੇ ਪ੍ਰੇਮ ਹੈ ਤਾਂ। ਉੱਦਾਂ ਕਿਹੜਾ ਗੁਰੂ ਨਹੀਂ ਦਿੰਦਾ। ਪਰ ਸਾਨੂੰ, ਕਿਉਂਕਿ ਅਸੀਂ ਦੋਨੇ ਹੀ ਪੱਖ ਪੂਰਨੇ ਆ, ਵਿੱਚ ਅਸੀਂ ਗੁਰੂ ਨਾਨਕ ਦੀ ਵੀ, ਸਾਨੂੰ ਐ ਵੀ ਅਸੀਂ ਗੁਰੂ ਨਾਨਕ ਵਾਲੇ ਪਾਸੇ ਵੀ ਚੱਲੀਏ, ਪਰ ਅਸੀਂ ਆਪ ਦੀਆਂ ਮਨਮਤਾਂ ਨੂੰ ਵੀ ਪੂਰਿਆਂ ਕਰੀਏ। ਇਸ ਕਰਕੇ ਅਸੀਂ ਦੋਨਾਂ ਬੇੜੀਆਂ ਤੇ ਪੈਰ ਧਰੀ ਬੈਠੇ ਹਾਂ। ਗੁਰੂ ਨਾਨਕ ਦੀ ਹੀ ਤਸਵੀਰ ਬਣਾਤੀ ਬੇਬੇ ਨਾਨਕੀ ਤੋਂ ਰੱਖੜੀ ਬੰਨ੍ਹਾਉਂਦਿਆਂ ਦੀ। ਹਾਲਾਂਕਿ ਬੇਬੇ ਨਾਨਕੀ ਪਹਿਲਾਂ ਸੰਸਾਰ ਤੋਂ ਚਲਾਣਾ ਕਰ ਗਏ ਤੇ ਸਭ ਨਾਲੋਂ ਪਹਿਲਾਂ ਜਿਸ ਰਾਣੀ ਨੇ ਹੁਮਾਯੂੰ ਨੂੰ ਜਿਹੜਾ ਆ ਉਹ ਆਪ ਦੀ ਇੱਕ ਲੀਰ ਪਾੜ ਕੇ ਭੇਜੀ ਸੀ ਵੀ ਮੇਰੀ ਇੱਜ਼ਤ ਤੇਰੇ ਹੱਥ ਹੈ, ਵੀ ਸਾਡੇ ਤੇ ਹਮਲਾ ਨਾ ਕਰੀਂ, ਸਗੋਂ ਸਾਡੀ ਇੱਜ਼ਤ ਦਾ ਰਾਖਾ ਬਣ। ਇਹ ਘਟਨਾ ਬੇਬੇ ਨਾਨਕੀ ਜੀ ਦੇ ਅਕਾਲ ਚਲਾਣਾ ਕਰ ਜਾਣ ਤੋਂ ਵੀ ਕਿੰਨੇ ਚਿਰ ਬਾਅਦ ਦੀ ਹੈ। ਇਹ ਲਗਭਗ ਲਗਭਗ 1530 ਦੇ ਆਸ-ਪਾਸ ਦੀ ਗੱਲਬਾਤ ਹੈ। ਪਰ ਸਾਡਾ ਸਮਾਜ ਉਹਨੂੰ ਬੇਬੇ ਨਾਨਕੀ ਨਾਲ ਜੋੜੀ ਬੈਠਾ, ਉਹ ਵੀ ਨੌਜਵਾਨ ਬੇਬੇ ਨਾਨਕੀ ਤੇ ਨੌਜਵਾਨ ਗੁਰੂ ਨਾਨਕ। ਉਸ ਤੋਂ ਪਹਿਲਾਂ ਰੱਖੜੀ ਦਾ ਕਿਤੇ ਇਤਿਹਾਸ 'ਚ ਕੋਈ ਜ਼ਿਕਰ ਹੈ ਨਹੀਂ, ਕੋਈ ਲੈਣਾ ਦੇਣਾ ਨਹੀਂ। ਪਰ ਸਾਨੂੰ ਕੀ ਭਾ, ਅਸੀਂ ਕੈਲੰਡਰਾਂ ਤੇ ਵੀ ਬਾਬਾ ਨਾਨਕ ਲਾ ਲਿਆ ਰੱਖੜੀ ਬੰਨ੍ਹਾਉਂਦਾ, ਅਸੀਂ ਆਪ ਵੀ ਆਪਣੇ ਆਪ ਨੂੰ ਸਹੀ ਸਾਬਤ ਕਰ ਲਿਆ। ਅਸੀਂ ਗੁਰੂ ਨਾਨਕ ਨੂੰ ਆਪਣੇ ਵਾਲੇ ਪਾਸੇ 'ਚ ਖੜ੍ਹਾ ਕਰ ਲਿਆ ਵੀ ਲੈ ਗੁਰੂ ਨਾਨਕ ਸਾਡੇ ਨਾਲ ਹੈ।